ਮੇਰਾ ਨਾਮ ਸਰਦਾਰ ਸੂਬਾ ਸਿੰਘ। ਇਹ ਗਿਆ ਸੀ ਆਪਣਾ ਸ਼ੰਭੂ ਬਾਰਡਰ ਤੇ, ਇਹ ਗਿਆ ਪਰ ਕੱਲ੍ਹ ਪਰਸੋਂ ਗਿਆ ਸੀ ਤੇ ਉੱਥੇ ਚੱਲ ਕੇ ਕੀਤਾ ਤਾਂ ਉੱਥੇ ਕੀ ਨਾਂ ਦਾ ਇਹਨੂੰ ਉਹ ਪਤਾ ਨਹੀਂ ਬੰਬ ਜਿਹਾ ਜਿਹੜਾ ਹੁੰਦਾ ਉਹ ਵੱਜਾ ਨਲਾਂ 'ਚ ਤੇ ਨਲਾਂ 'ਚ ਸੱਟ ਸੱਟ ਜ਼ਿਆਦਾ ਆ ਕੀ ਨਾਂ ਦਾ ਜੀ। ਇਹ ਉੱਥੇ ਦਾਖਲ ਹੋਇਆ ਸੀ ਕੀ ਨਾਂ ਦਾ ਇਹ ਰਾਜਪੁਰੇ। ਉੱਥੇ ਦੁ- ਦੁਨੀਆ ਬੜੀ, ਮੈਂ ਸਰਪੰਚ ਹਾਂ, ਸਾਬਕਾ ਸਰਪੰਚ ਜੌੜਾ ਸਿੰਘਾ, ਤੇ ਮੈਂ ਉਹਨਾਂ ਨੂੰ ਕਿਸਾਨਾਂ ਨੂੰ ਕਿਹਾ, ਉਹਨਾਂ ਮੈਨੂੰ ਪੁੱਛਿਆ ਤੇ ਮੈਂ ਆਖਿਆ ਵੀ ਇਹਨੂੰ ਨਾ ਰੈਫਰ ਕਰ ਦਿਓ ਬਟਾਲੇ ਤੇ ਇੱਥੇ ਹੀ ਵੇਖ ਕੇ ਇਹਦਾ ਇਲਾਜ ਕਰਾਵਾਂਗੇ, ਨਹੀਂ ਤੇ ਹੋਰ ਕਿਤੇ ਉਹ ਜਿੱਥੋਂ ਵੀ ਹੋਊਗਾ ਇਹਦਾ ਇਲਾਜ ਵ- ਵਧੀਆ ਤੋਂ ਵਧੀਆ ਹੋ ਸਕੇ ਕੀ ਨਾਂ ਦਾ ਇਹ ਕੀ ਨਾਂ ਦਾ ਵੀ। ਹਾਂਜੀ, ਇਹ ਗਿਆ ਘਰੋਂ ਤੇ ਪਰਸੋਂ ਸ਼ਾਮੀ ਚੱਲ ਗਿਆ ਸੀ ਇਹ। ਇਹ ਆਪ ਆਪਣਾ ਮਾਝਾ ਸੰਘਰਸ਼ ਕੀ ਨਾਂ ਦਾ ਜੀ, ਡੱਲੇਵਾਲ ਦੇ ਨਾਲ ਅਸੀਂ ਕੀ ਨਾਂ ਦਾ ਜੀ। ਆਹੋ ਹੈਂ। ਇਹ ਇਹ ਮੈਂ ਤਾਂ ਗਏ ਨਹੀਂ, ਇਹ ਇਹ ਗਿਆ ਹੀ ਕਿਨਾਂ ਸਿੰਘੂ ਬਾਲ ਤੇ ਵੀ ਇਹਨੇ ਮੈਨੂੰ ਫੋਨ ਕੀਤਾ ਪਹਿਲਾਂ ਕਿਨਾਂ ਦਾ ਵੀ ਇਹ ਅਸੀਂ ਪਹੁੰਚ ਗਏ ਹਾਂ, ਇੱਕ ਇੱਕ ਰਹਿ ਗਿਆ ਬੈਰੀਕੇਡ ਟੁੱਟ ਟੁੱਟ- ਤੋੜਨ ਵਾਲਾ। ਬਾਅਦ 'ਚ ਇਹਦਾ ਫੋਨ ਵੀ ਕਿਹਨੇ ਕੀਤਾ ਵੀ ਸੂਬਾ ਅਹ ਸੂਬਾ ਤੇ ਤੁਹਾਡੇ ਮੁੰਡੇ ਨੂੰ ਇੱਦਾਂ ਸੱਟ ਲੱਗ ਗਈ, ਜ਼ਿਆਦਾ ਲੱਗ ਗਈ ਆ। ਨਲਾਂ 'ਚ ਲੱਗੀ ਆ ਕਿਨਾਂ ਦੇ, ਨਲਾਂ 'ਚ ਟਾਂਕੇ ਲੱਗੇ ਆ। ਕੋਈ ਉਹਨਾਂ ਕੋਲ ਬੰਬ ਜਿਹਾ ਸੁੱਟਿਆ ਕਿਨਾਂ ਦਾ, ਜਿੱਦਾਂ ਕੋਈ ਗ੍ਰਨੇਡ ਜਿਹਾ ਹੁੰਦਾ ਕਿਨਾਂ ਦਾ ਜੀ, ਉਹ ਕਿਨਾਂ ਦਾ ਵੱਜਾ ਨਲਾਂ 'ਚ ਕਿਨਾਂ ਦਾ ਤੇ ਨਲ ਫਟ ਗਿਆ, ਟਾਂਕੇ ਲੱਗੇ ਆ ਕਿਨਾਂ ਦੇ।
ਨਾਮ ਕੀ ਤੁਹਾਡੇ ਬੇਟੇ ਦਾ?
ਜਰਨੈਲ ਸਿੰਘ ਸਿੰਘਾ।
ਅੱਛਾ, ਫਿਰ ਤੁਸੀਂ ਉੱਥੇ ਲੈਣ ਗਏ ਹੋ?
ਹਾਂਜੀ, ਨਹੀਂ, ਉੱਥੇ ਅਹ, ਆਪਣਾ ਰਾਜੂ ਅਰੋੜਾ ਵਾਲੀਆ, ਉਹਨਾਂ ਨੇ ਕਿਨਾਂ ਦਾ ਮੈਨੂੰ ਫੋਨ ਕੀਤਾ ਵੀ ਅਸੀਂ ਲੈ ਕੇ ਗੱਡੀ ਕਰਕੇ ਤੇ ਅਸੀਂ ਲੈ ਆਉਂਦੇ ਹਾਂ ਕਿਨਾਂ ਦਾ। ਫਿਰ ਰਾਤ ਬਾਰਾਂ ਇੱਕ ਵਜੇ ਆ ਗਏ ਘਰ ਤੇ ਹੁਣ ਇੱਥੇ ਹਸਪਤਾਲ ਲਿਆਏ ਆ ਕਿਨਾਂ ਦਾ। ਇੱਥੋਂ ਜੇ ਠੀਕ ਹੋਇਆ, ਨਹੀਂ ਤੇ ਹੋਰ ਕਿਤੇ ਵੀ ਆਪਣਾ ਵੇਖਾਂਗੇ ਕਿਨਾਂ ਦੇ।
ਹੋਰ ਵੀ ਪਿੰਡ ਵਾਸੀ ਨਾਲ ਗਏ?
ਹਾਂਜੀ।
ਹੋਰ ਵੀ ਪਿੰਡ ਦੇ ਨੌਜਵਾਨ ਗਏ ਦੇ ਨਾਲ ਇਹਨਾਂ ਦੇ ਨਾਲ ਗਏ ਸੀ?
ਇਹ ਐਰਕਾਂ ਤੇ ਇਕੱਲਾ ਗਿਆ ਸੀ ਕਿਨਾਂ ਦਾ, ਪਹਿਲੋਂ ਕਿਨਾਂ ਦਾ ਜਾਂਦੇ ਰਹੇ। ਮੈਂ ਉੱਥੇ ਇਸ ਪਿਛਲੀ ਵਾਰੀ ਸਾਲ ਤੇਰਾਂ ਮਹੀਨੇ ਲਾ ਕੇ ਆਇਆ ਸੀ, ਤਾਂ ਮੈਂ ਸੱਤ ਟਰਾਲੀਆਂ ਵੀ, ਦੋ ਬੱਸਾਂ ਭਰ ਕੇ ਖੜੀਆਂ, ਰੇਲ ਗੱਡੀ ਤੇ ਵੀ ਜਾਂਦੇ ਰਹੇ ਪਿਛਲੀ ਵਾਰੀ। ਸਾਡੇ ਕਿਨਾਂ ਦਾ ਬਣੇ ਆ ਸ਼ਨਾਖਤੀ ਕਾਰਡ ਵੀ ਬਣੇ ਆ ਕਿਨਾਂ ਦਾ ਜੀ।
ਤੁਸੀਂ ਪਹਿਲਾਂ ਵੀ ਧਰਨਿਆਂ ਤੇ ਜਾਂਦੇ ਰਹੇ ਹੋ, ਕਦੀ ਇਦਾਂ?
ਦੇ ਹਾਲਾਤ ਧਰਨੇ ਦੇ ਵੇਖੇ ਸੀ ਤੁਸੀਂ?
ਅ- ਅਸੀਂ ਧਰਨਿਆਂ ਤੇ ਜਾਂਦੇ ਹਾਂ ਕਿਨਾਂ ਦਾ ਇਹ ਜਦੋਂ ਕੋਈ ਵੀ ਹੋਏ, ਅਸੀਂ ਜਿਸ ਤਰ੍ਹਾਂ ਆਪਣਾ ਟੂਲ ਪਲਾਜ਼ਿਆਂ ਤੇ ਆ ਪਹਿਲੋਂ ਜਾਂਦੇ ਰਹੇ ਹਾਂ ਕਿਨਾਂ ਦਾ ਜੀ, ਸਾਰੇ ਕਿਨਾਂ ਦਾ ਜੀ।
ਹਾਲਾਤ ਐਤਕੀ ਹੋਏ ਦੇਖੇ?
ਅਸੀਂ ਹਰ ਇੱਕ ਥਾਂ ਕਿਨਾਂ ਦਾ ਸੰਘਰਸ਼ ਵਿੱਚ ਕਿਨਾਂ ਦੇ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਜੀ।
ਸਰ, ਕੀ ਹੋਇਆ ਤੁਹਾਡੇ, ਕਿੱਥੇ ਚੋਟ ਆਈ ਤੇ
ਮੇਰੇ ਆ ਪ੍ਰਾਈਵੇਟ ਪਾਰਟ ਤੇ ਲੱਗਾ ਜੇ ਗਰਨੇਡ, ਹੈਂਡ ਗਰਨੇਡ ਸੁੱਟਿਆ ਸੀ ਉਹਨਾਂ ਨੇ।
ਕਿੱਥੇ ਗਏ ਸੀ?
ਉਹ ਸੰਭੂ ਬਾਰਡਰ ਤੇ।
ਕਿੱਦਣ ਦੇ ਗਏ ਸੀ?
ਕੱਲ੍ਹ ਹੀ ਗਏ ਆ, ਸਾਢੇ ਦਸ ਕੁ ਵਜੇ ਪਹੁੰਚੇ ਆ ਉੱਥੇ। ਗੱਡੀਆਂ ਤੇ ਗਏ ਆ ਅਸੀਂ ਜਥੇਬੰਦੀ ਦੀਆਂ।
ਕੀ ਹਾਲਾਤ ਸੀਗੇ ਜਦੋਂ ਤੁਸੀਂ ਉੱਥੇ ਗਏ ਸੀ?
ਜਦੋਂ ਅਸੀਂ ਗਏ ਆ ਉਦੋਂ ਤੇ ਬੈਠੇ ਹੀ ਸਾਰੇ ਕਿਸਾਨ ਸ਼ਾਂਤਮਈ, ਤੇ ਇਹਨਾਂ ਨੇ ਬੰਬ ਸੁੱਟੇ ਆ ਡਰਾਉਣ ਨਾਲ, ਲੰਗਰ ਖਾਂਦਿਆਂ ਦੇ ਵੀ ਸੁੱਟੇ ਆ। ਉਦੋਂ ਚੈੱਕ ਕੀਤੇ ਉਦੋਂ ਮਾੜੇ ਮੋਟੇ। ਜਦੋਂ ਫਿਰ ਜਥੇਬੰਦੀ ਆ ਗਈ, ਉਹਨਾਂ ਨੇ ਹੁਕਮ ਕੀਤਾ ਵੀ ਜਾਓ ਅੱਗੇ, ਤੇ ਫਿਰ ਇਹਨਾਂ ਨੇ ਦ- ਲਗਾਤਾਰ ਉਹ ਬੰਬ ਚੱਲਦੇ ਰਹੇ ਆ।
ਕੰਮ ਕਿਹਨਾਂ ਦੇ ਵੱਲੋਂ ਜੀ ਕੀਤੇ ਗਏ?
ਉਹ ਹਰਿਆਣਾ ਸਰਕਾਰ ਵੱਲੋਂ, ਪੁਲਿਸ ਵਾਲਿਆਂ ਵੱਲੋਂ, ਹਰਿਆਣਾ ਪੁਲਿਸ।
ਉੱਥੇ ਕਿੰਨੇ ਫਾਇਰ ਵੀ ਕੀਤੇ ਸੀਗੇ ਹਨਾ?
ਹਾਂਜੀ, ਫਾਇਰ ਵੀ ਕੀਤੇ।
ਗੋਲੀ ਵੀ ਚਲਾਈ ਗਈ।
ਹਾਂਜੀ ਹਾਂਜੀ, ਕੀਤੇ। ਟਰਾਂ ਤੇ ਕੀਤੇ ਗਏ ਪਿਸਤੌਲਾਂ ਨਾਲ, ਬਾਕੀ ਉੱਦਾਂ ਵੀ ਫਾਇਰ ਕੀਤੇ ਗਏ, ਕਈਆਂ ਦੇ ਵੱਜੀ ਵੀ ਆ। ਮੇਰੇ ਨਾਲ ਹੀ ਇੱਕ ਮੁੰਡਾ ਪਿਆ ਸੀ ਉੱਥੇ ਰਾਜਪੁਰੇ ਹਸਪਤਾਲ, ਉਹਦੇ ਇੱਥੋਂ ਮੱਥੇ ਤੋਂ ਐਂ ਵਾਹਵਾ ਡੂੰਘਾ ਵੱਜ ਕੇ ਤੇ ਐਂ ਲੰਘ ਗਈ, ਤੇ ਉਹਨੂੰ ਫਿਰ ਪਟਿਆ ਉੱਥੇ ਪਟਿਆਲੇ ਰੈਫਰ ਕਰ ਦਿੱਤਾ ਸੀ। ਮੈਨੂੰ ਮਾੜੀ ਮਾੜੀ ਹੋਸ਼ ਸੀ, ਮੇਰਾ ਟੀਕਾ ਲਾਇਆ ਸੀ ਬੇਹੋਸ਼ੀ ਦਾ, ਮੈਨੂੰ ਮਾੜੀ ਮਾੜੀ ਹੋਸ਼ ਸੀ। ਆਂਦੇ ਉਹਨੂੰ ਪਟਿਆਲੇ ਰੈਫਰ ਕਰ ਦਿਓ, ਇੱਥੇ ਇਲਾਜ ਨਹੀਂ ਹੋਣਾ।
ਜਿਵੇਂ ਤੁਸੀਂ ਗਏ ਹੋ ਤੇ ਕਿਵੇਂ ਦੀਆਂ ਰੋਕਾਂ ਲੱਗੀ ਸੀਗੀ ਉਹਨਾਂ ਦੇ ਵੱਲੋਂ ਕਹੀ ਗਈ?
ਬੜਾ ਕੁਝ ਲਾਇਆ, ਬੈਰੀਗੇਟ ਲਾਏ ਸੀ ਗਾੜੀ, ਉਹ ਕੰਕਰੀਟ ਪਾ ਕੇ ਕਈ ਕੁਛ ਗਾੜੀ, ਉਹ ਸੂਏ ਲਾਏ ਸੀ ਗਾੜੀ, ਸਭ ਕੁਝ ਲਾਇਆ ਮਤਲਬ ਕਿ।
ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਗਏ ਸੀ ਜਦੋਂ ਗਏ?
ਅਸੀਂ ਬੀਕੇਯੂ ਮਾਝਾ ਵੱਲੋਂ ਜੀ, ਅਸੀਂ ਦੋ ਤਿੰਨ ਗੱਡੀਆਂ ਗਏ ਹਾਂ ਬੀਕੇਯੂ ਮਾਝਾ ਜੀ। ਮੇਰਾ ਜੌੜਾ ਸਿੰਘਾ ਪਿੰਡ ਜੀ।
ਤੁਹਾਡੇ ਨੂੰ ਵੱਜਾ ਕੀ ਆ ਕੇ?
ਮੇਰੇ ਉਹ ਹੈਂਡ ਗ੍ਰਨੇਡ ਉਹਨਾਂ ਪਿੰਨ ਪੁੱਟ ਕੇ ਮਾਰਿਆ, ਉਹ ਵੱਜਾ ਜੇ ਇੱਥੇ ਥੱਲੇ ਵੱਜ ਗਿਆ ਪ੍ਰਾਈਵੇਟ ਪਾਰਟ ਤੇ, ਟੈਂਕੇ ਲੱਗੇ ਆ ਉਹਦੇ ਵਾਹਵਾ ਸੱਟ।
ਤੁਹਾਡੇ ਨਾਲ ਕੋਈ ਹੋਰ ਵੀ ਨੌਜਵਾਨ ਜ਼ਖਮੀ ਹੋਇਆ?
ਹਾਂ, ਕਾਫੀ ਨੌਜਵਾਨ ਮੇਰੇ ਲਾਗੇ ਨਾਲ ਹੀ ਪਹਿਲਾਂ ਪੰਦਰਾਂ ਵੀਹ ਗ੍ਰਨੇਡ ਪਹਿਲਾਂ ਅਸੀਂ ਬੈਠ ਕੇ ਬੈਠ ਗਏ ਹਾਂ ਉੱਥੇ, ਲਾਗੇ ਪਹੁੰਚ ਗਏ ਹਾਂ ਉਹਦੇ ਤੇ ਬੈਠ ਗਏ ਹਾਂ ਉੱਥੇ, ਤੇ ਉਹ ਸੂਏ ਸਾਵੇ ਪੁੱਟਣ ਲੱਗ ਪਏ ਤੇ ਮੁੜ ਕੇ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਸੂਏ ਪੁੱਟੇ ਗਏ। ਤੇ ਫਿਰ ਇਹਨਾਂ ਨੇ ਪੰਦਰਾਂ ਵੀਹ ਗ੍ਰਨੇਡ ਸੁੱਟੇ ਉੱਥੇ, ਉਹ ਗ੍ਰਨੇਡ ਪਿੰਨ ਪੁੱਟ ਕੇ ਸੁੱਟਦੇ ਸੀ। ਤੇ ਜਦੋਂ ਗ੍ਰਨੇਡ ਸੁੱਟੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਭਰਾ ਹੱਥ ਜੋੜਦੇ ਹਾਂ, ਤੁਸੀਂ ਸਾਡੇ ਭਰਾ ਜੇ, ਜਾਂ ਸਿੱਧੀ ਗੋਲੀ ਮਾਰ ਦਿਓ ਜਾਂ ਸਾਨੂੰ ਜਾਣ ਦਿਓ, ਵੀ ਤੁਸੀਂ ਸਾਨੂੰ ਮਾਰ ਹੀ ਦਿਓ ਜੇ ਗ੍ਰਨੇਡ ਹੀ ਸੁੱਟੀ ਜਾਣੇ। ਅਸੀਂ ਬੈਠੇ ਹਾਂ ਸ਼ਾਂਤਮਈ ਵਾਹਿਗੁਰੂ ਦਾ ਜਾਪ ਕਰਨ ਡੇ ਹਾਂ। ਤੇ ਫਿਰ ਐਂਡ ਤੇ ਜਦੋਂ ਇੱਕ ਸੂਆ ਰਹਿ ਗਿਆ, ਮੈਂ ਪੁੱਟ ਕੇ ਅਜੇ ਜਾਣ ਲੱਗਾ ਤੇ ਉਹ ਉੱਧਰੋਂ ਮੁੰਡਾ ਆਉਣ ਡਿਆ ਸੀ, ਉਹਨੇ ਡਾਂਗ ਫੜੀ ਸੀ, ਉਹਨੂੰ ਆਖਿਆ ਸ਼ਾਂਤਮਈ ਰਹਿਣਾ ਵਾ। ਉਹਦੇ ਵੱਜ ਕੇ ਤੇ ਗ੍ਰਨੇਡ ਥੱਲੇ ਵੱਜ ਕੇ ਤੇ ਮੇਰੇ ਫਿਰ ਪ੍ਰਾਈਵੇਟ ਪਾਰਟ ਤੇ ਵੱਜਾ।
ਐਸੀ ਕਿਹੜੀ ਨੌਬਤ ਆ ਗਈ ਕਿ ਬਟਾਲੇ ਆ ਕੇ ਇਲਾਜ ਕਰਨਾ ਪੈ ਰਿਹਾ?
ਉੱਥੇ ਬਾਹਰ ਜਣੇ ਹੋ ਗਏ, ਮਰੀਜ਼ ਬਹੁਤ ਹੋ ਗਏ, ਡਾਕਟਰ ਥੋੜ੍ਹੇ। ਰਾਜਪੁਰਾ ਸਰਕਾਰੀ ਹਸਪਤਾਲ।
ਹਾਂਜੀ, ਜਥੇਬੰਦੀ ਵਾਲੇ ਆਏ, ਉਹੀ ਲੈ ਕੇ ਆਏ ਮੈਨੂੰ ਇੱਥੇ। ਹਾਂਜੀ, ਹੋਰ ਕੋਈ ਲੀਡਰ ਨਹੀਂ, ਉਹ ਜਥੇਬੰਦੀ ਦਾ ਪ੍ਰਧਾਨ ਆ ਰੋੜਾਂ ਵਾਲੀ ਤੋਂ ਰਾਜੂ।
ਮੈਡਮ, ਜਿਹੜਾ ਪੇਸ਼ੈਂਟ ਆਇਆ, ਕਿੱਥੋਂ ਦਾ ਪੇਸ਼ੈਂਟ ਤੇ ਕੀ ਹੋਇਆ ਇਹਨਾਂ ਨੂੰ?
ਜੀ, ਸਾਡੇ ਕੋਲ ਜਰਨੈਲ ਸਿੰਘ ਪੇਸ਼ੈਂਟ ਆਇਆ ਆ, ਜੋੜਾ ਸਿੰਘਾਂ ਦੇ ਰਹਿਣ ਵਾਲੇ ਨੇ। ਕਿਸਾਨ ਅੰਦੋਲਨ ਜਿਹੜਾ ਚੱਲਦਾ ਪਿਆ, ਉੱਥੇ ਇਹਨਾਂ ਦੀ ਇੰਜਰੀ ਹੋਈ ਆ ਅਤੇ ਕੱਲ੍ਹ ਇਹ ਬਾਹਰ ਰਾਜਪੁਰਾ ਐਡਮਿਟ ਸੀਗੇ, ਅੱਜ ਸਾਡੇ ਕੋਲ ਆਏ ਨੇ।
ਮੈਡਮ, ਕਿੰਨੀ ਕੁ ਚੋਟ ਇਹਨਾਂ ਦੇ ਆਈ ਹੈ? ਚੋਟ ਕਿੰਨੀ ਕੁ ਆਈ ਦੀ?
ਇੰਜਰੀ ਹੈ ਠੀਕ ਹੈਗੀ ਆ, ਸਕੈਨ ਲਈ ਕਿਹਾ ਆ ਡਾਕਟਰ ਸਾਹਿਬ ਨੇ, ਸਰਜਨ ਨੇ, ਅਤੇ ਉਸ ਤੋਂ ਬਾਅਦ ਕਲੀਅਰਲੀ ਪਤਾ ਲੱਗੂਗਾ।
ਇਹ ਕਿਸਾਨੀ ਅੰਦੋਲਨ ਚੋਂ ਆਇਆ ਹੈ, ਉੱਥੋਂ ਆਇਆ?
ਹਾਂਜੀ ਹਾਂਜੀ।